ਪਹਿਲਾਂ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਭਾਈ ਰਜਿਸਟਰੀਆਂ ਵਾਲਾ ਕੰਮ ਅਸੀਂ ਸੌਖਾ ਕਰਨਾ, ਉਹਦੀ ਭਾਸ਼ਾ ਸੌਖੀ ਕਰਨੀ ਹੈ। ਹੁਣ ਅੱਜ ਕਹਿੰਦੇ ਵੀ ਇੱਕ ਈਜ਼ੀ ਜਮ੍ਹਾਂਬੰਦੀ ਪੋਰਟਲ ਇਹਨਾਂ ਨੇ ਲਾਂਚ ਕੀਤਾ। ਈਜ਼ੀ ਦਾ ਮਤਲਬ ਤੇ ਸੌਖਾ ਹੁੰਦਾ ਹੈ, ਤੇ ਸੌਖਾ ਹੋਣ ਨੂੰ ਤੇ ਹਰੇਕ ਬੰਦਾ ਚਾਹੁੰਦਾ ਹੁੰਦਾ। ਹੁਣ ਇਹ ਪੋਰਟਲ ਹੈ ਜਿਹੜਾ, ਜਿਹਦੇ 'ਚ ਕੇਜਰੀਵਾਲ ਸਾਹਿਬ ਵੀ ਨਾਲ ਖੜ੍ਹੇ ਨੇ, ਤਾਂ ਇਹ ਸੱਚੀ ਈਜ਼ੀ ਹੋਏਗਾ ਕਿ ਜਾਂ ਫਿਰ
ਉਹ ਉਹ ਤਾਂ ਬਾਈ ਤੁਸੀਂ ਭੁੱਲ ਹੀ ਜਾਓ, ਜਿੱਥੇ ਜਾਏਗਾ ਚੱਲੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਪੱਕੀਆਂ ਦੋ ਲਈਆਂ ਹੀ ਹੋਈਆਂ ਨੇ ਹੁਣ ਤਾਂ ਕਹਿਣ ਦੀ ਗੱਲ।
ਇੱਥੇ ਤੇ ਕੱਟੀਆਂ ਗਈਆਂ ਨੇ, ਟਿਕਟਾਂ ਕੱਟੀਆਂ ਗਈਆਂ ਨੇ।
ਜੀ।
ਦੇਖੋ, ਗੱਲ ਇਹ ਆ ਕਿ ਇੱਕ ਚੀਜ਼ ਤੇ ਨਾ ਗੌਰ ਕਰਨ ਦੀ ਜ਼ਰੂਰਤ ਆ। ਚਲੋ, ਜਦੋਂ ਆਪਾਂ ਹੁਣ ਇੱਕ ਐਸੇ ਯੁੱਗ ਦੇ ਵਿੱਚ ਦਾਖਲ ਹੋ ਚੁੱਕੇ ਹਾਂ ਜਿੱਥੇ ਸੂਚਨਾ ਤਕਨੀਕ ਇਹ ਸਭ ਕੁਝ ਬਹੁਤ ਵੱਡੇ ਪੱਧਰ ਤੇ ਆ।
ਜੀ।
ਇਸ ਦੌਰ ਦੇ ਵਿੱਚ ਜਿੰਨੀਆਂ ਚੀਜ਼ਾਂ ਤੁਸੀਂ ਸੌਖਤਾ ਦੇ ਨਾਲ ਲੋਕਾਂ ਨੂੰ ਉਪਲਬਧ ਕਰਵਾਓ, ਬਿਹਤਰ ਆ।
ਹੂੰ।
ਠੀਕ ਹੈ ਨਾ ਜੀ? ਮੈਂ ਤਾਂ ਕਹਿੰਦਾ ਹੁੰਦਾ ਕਿ ਡਰਾਈਵਿੰਗ ਲਾਇਸੈਂਸ ਵੀ ਸੌਖਾ ਕਰੋ। ਕਿਉਂ ਲੋਕਾਂ ਨੂੰ ਸੂਲੀ ਚੜ੍ਹਿਆ ਤੁਹਾਂ?
ਬਿਲਕੁਲ ਜੀ, ਬੜਾ ਔਖਾ ਕੰਮ ਹੈ ਸੱਚੀ ਉਹ।
ਬਹੁਤ ਔਖਾ ਕੰਮ ਆ, ਖਾਸ ਤੌਰ ਤੇ ਕਿਸੇ ਕੁੜੀ ਨੇ ਜਾਂ ਬੀਬੀ ਨੇ ਬਣਾਉਣਾ ਹੋਵੇ ਲਾਇਸੈਂਸ।
ਹੂੰ। ਜੀ ਜੀ।
ਚਲੋ, ਪਰ ਇਸ ਦਰਮਿਆਨ ਦੇਖੋ, ਠੀਕ ਆ ਕਿ ਬਾਈ ਤੁਸੀਂ ਪੋਰਟਲ ਤੇ ਜਾਓ, ਤੁਹਾਡੀ ਜੋ ਵੀ ਉੱਥੇ ਰਿਕੁਆਇਰਮੈਂਟ ਆ ਜਮ੍ਹਾਂਬੰਦੀ ਦੀ, ਉਹਨੂੰ ਫਿਲ ਕਰੋ ਤੇ WhatsApp ਤੇ ਤੁਹਾਨੂੰ ਫਾਈਲ ਮਿਲ ਜਾਏਗੀ, ਤੁਸੀਂ ਉਹਨੂੰ ਲੈ ਲਓ, ਹਾਸਲ ਕਰ ਲਓ, ਉਹਦੀ ਹਾਰਡ ਕਾਪੀ ਕਢਾ ਲਓ ਜਾਂ ਜੋ ਵੀ ਹੈ।
ਹੂੰ। ਜੀ। ਹੂੰ।
ਹੁਣ ਉਹਨਾਂ ਨੇ ਇਸ ਦਰਮਿਆਨ ਇੱਕ ਬੜਾ ਅਜੀਬ ਜਿਹਾ ਬਿਆਨ ਦਿੱਤਾ ਜੀ। ਕਹਿੰਦੇ ਕਿ ਆ ਰਿਸ਼ਵਤ ਲੈਂਦੇ ਆ, ਫਲਾਂ ਕਰਦੇ ਆ, ਢਮਕਾ ਕਰਦੇ ਆ, ਜਿਵੇਂ ਉਹ ਕਹਿੰਦੇ ਹੁੰਦੇ ਆ।
ਹੂੰ।
ਪਤਾ ਨਹੀਂ ਵੀ ਪਟਵਾਰੀਆਂ ਨੇ ਇਹਨਾਂ ਦਾ ਕੀ ਨੁਕਸਾਨ ਕੀਤਾ, ਪਟਵਾਰੀਆਂ ਨੂੰ ਤੇ ਲੱਕੋਂ ਲੈਂਦੇ ਨੇ।
ਸੱਚੀ ਉੱਥੇ ਤੇ ਬੜਾ ਇਹਨਾਂ ਨੂੰ ਹੁੰਦਾ ਵੀ ਇੱਥੋਂ ਸਾਰੀ ਰਿਸ਼ਵਤ ਖਤਮ ਕਰ ਦੇਣੀ ਹੈ ਪਹਿਲਾਂ, ਬਾਕੀ ਫਿਰ ਵੇਖਾਂਗੇ।
ਐਨ ਮਤਲਬ ਕਿ ਉਹ ਗਾਣੇ ਚੋਂ ਬੀਬੀ ਆਂਦੀ ਨਾ, ਸਾਰੇ ਪੈਂਦੇ ਉੱਡ ਉੱਡ ਮਿੱਤਰਾ।
ਹੂੰ ਹੂੰ। ਉੱਡ ਉੱਡ ਕੇ ਪੈਂਦੇ ਨੇ।
ਤਾਂ ਗੱਲ ਇਹ ਆ ਕਿ ਇਹ ਤੇ ਉੱਡ ਉੱਡ ਕੇ ਪੈਂਦੇ ਆ। ਅੱਛਾ, ਉਹਦੇ ਚ ਕਹਿ ਰਹੇ ਸੀਗੇ ਇਹਨਾਂ ਨੂੰ ਜਿੰਦਰੇ ਲਵਾ ਦਿਆਂਗੇ, ਯਾਨੀ ਪਟਵਾਰਖਾਨਿਆਂ ਨੂੰ ਫਲਾਂ ਫਲਾਂ ਕਿਹਾ ਸੀ ਨਾ ਇਹਨਾਂ ਨੇ ਬੀਤੇ ਦਿਨ।
ਜੀ। ਹੂੰ।
ਮੈਂ ਕਹਿੰਦਾ ਸਰ, ਜੇ ਇਦਾਂ ਦਾ ਮਾਮਲਾ ਹੈ ਤਾਂ ਜਿਹੜਾ ਰਿਕਾਰਡ ਤੁਸੀਂ ਅੱਜ ਕੰਪਿਊਟਰਾਈਜ਼ਡ ਕੀਤਾ ਹੈ ਨਾ, ਇਹ ਇਹਨਾਂ ਨੇ ਹੀ ਸੰਭਾਲਿਆ, ਰੈਵਨਿਊ ਵਾਲਿਆਂ ਨੇ।
ਹੂੰ। ਬਿਲਕੁਲ, ਇਸ ਤੋਂ ਪਹਿਲਾਂ ਤੁਸੀਂ ਵੇਖੋ ਤੇ ਹੁਣ ਵੇਖੋ।
ਆਜ਼ਾਦੀ ਤੋਂ ਪਹਿਲਾਂ ਵੇਲੇ ਦਾ ਲੈਂਡ ਰਿਕਾਰਡ ਜਲੰਧਰ ਪਿਆ।
ਜੀ।
ਇਸ ਤੋਂ ਵੀ ਪਿੱਛੇ ਚਲੇ ਜਾਓ ਇਤਿਹਾਸ 'ਚ, ਟੋਡਰਮੱਲ ਤੋਂ ਲੈ ਕੇ
ਹੂੰ।
ਆਜ਼ਾਦੀ ਤੋਂ ਪਹਿਲਾਂ ਤੱਕ ਦਾ ਰਿਕਾਰਡ ਜਿਹੜਾ ਹੈ ਉਹ ਰੈਵਨਿਊ ਡਿਪਾਰਟਮੈਂਟ ਦੀ ਕਹਿ ਲਓ ਕਿ ਕਾਰਗੁਜ਼ਾਰੀ ਸਦਕਾ ਹੈ।
ਜੀ।
ਮੰਦੇ ਚੰਗੇ ਤੇ ਦੇਖੋ ਸੰਸਾਰ 'ਚ ਹੁੰਦੇ, ਉਹ ਤੇ ਕਈ ਵਾਰ ਪਰਿਵਾਰ 'ਚ ਵੀ ਹੁੰਦੇ ਨੇ।
ਪਰਿਵਾਰ 'ਚ ਵੀ ਹੁੰਦੇ, ਬਿਲਕੁਲ।
ਤੇ ਇਹਨਾਂ ਨੂੰ ਜਿੰਦਰਾ ਲਾ ਕੇ ਬਈ ਕਿਵੇਂ ਸਾਰਾ ਕੁਝ ਹੋ ਜਾਊਗਾ? ਗਰਦੌਰੀਆਂ ਮੈਨੂਅਲੀ ਜਾ ਕੇ ਜਿਹੜਾ ਸਿਸਟਮ ਆਪਾਂ ਕਰਦੇ ਹਾਂ, ਕਿਵੇਂ ਹੋ ਜਾਏਗਾ?
ਹੂੰ।
ਤੇ ਜੇ ਇਹੋ ਹੀ ਗੱਲਾਂ ਨੇ ਕਿ ਸਾਰਾ ਕੁਝ ਇਦਾਂ ਆਨਲਾਈਨ ਨਿਬੜ ਸਕਦਾ ਹੈ, ਤੇ ਤੁਸੀਂ ਵੀ ਤੇ ਅੱਜ ਕੱਲ ਇੱਕ ਐਸੀ ਸਰਕਾਰ ਚਲਾ ਰਹੇ ਹੋ ਜਿਸ ਸਰਕਾਰ ਦੇ ਉੱਤੇ ਸਰਕਾਰ ਬੈਠੀ ਆ, ਤੇ ਫਿਰ ਤੁਸੀਂ ਵੀ ਸਭ ਕੁਝ ਆਨਲਾਈਨ ਹੀ ਕਰਦੇ ਹੋ, ਤੁਹਾਡੀ ਕੀ ਜ਼ਰੂਰਤ ਹੈ?
ਹੂੰ। ਆਓ ਫਿਰ ਚੱਲ ਫਿਰ ਕੱਢ ਦਿਓ ਇੱਥੋਂ ਹੀ।
ਆਨਲਾਈਨ ਹੀ ਕਰ ਲਓ ਸਾਰਾ ਕੁਝ।
ਹੂੰ।
ਮਤਲਬ ਕਿ ਬੜੀਆਂ ਅਜੀਬ ਜਿਹੀਆਂ ਗੱਲਾਂ ਕਰ ਜਾਂਦੇ ਨੇ ਮਾਨ ਸਾਹਿਬ ਕਈ ਵਾਰੀ, ਉਹਨਾਂ ਗੱਲਾਂ ਦਾ ਕੋਈ ਤੁਕ ਨਹੀਂ ਬਣਦਾ ਸੁਖਮ ਸਾਹਿਬ।
ਜੀ।
ਠੀਕ ਹੈ ਨਾ? ਜੇ ਕਿਸੇ ਮਹਿਕਮੇ ਦੇ ਵਿੱਚ ਕਰਪਸ਼ਨ ਹੈ ਤਾਂ ਸਾਢੇ ਤਿੰਨ ਸਾਲ ਹੋ ਗਏ ਨੇ ਤੁਹਾਨੂੰ, ਉਹ ਤੁਹਾਡੀ ਨਾਕਾਮੀ ਪਹਿਲਾਂ ਹੈ।
ਹੂੰ। ਵੈਸੇ ਅੱਜ ਉਹਨੇ ਗੱਲ ਵੀ ਕਹੀ ਕਿ ਅਸੀਂ ਕਿਹਾ ਸੀਗਾ ਕਿ ਭਾਈ ਕਿਤੇ ਰਿਸ਼ਵਤ ਹੋਣ ਨਹੀਂ ਦੇਣੀ, ਤੇ ਸ਼ੁਰੂਆਤ ਅੱਜ ਹੋਈ ਹੈ। ਇਹ ਵੀ ਦੇਖੋ ਜੀ, ਸਾਢੇ ਤਿੰਨ ਸਾਲ ਹੋ ਗਏ।
ਲਓ ਜੀ ਦੇਖੋ, ਕਮਾਲ ਦੀ ਗੱਲ, ਯਾਨੀ ਸਾਢੇ ਤਿੰਨ ਸਾਲ ਫਿਰ ਉਹ ਇਸ ਗੱਲ ਨੂੰ ਕਨਫੈਸ ਕਰ ਰਹੇ ਆ ਨਾ ਕਿ ਸਾਢੇ ਤਿੰਨ ਸਾਲ ਕੰਮ ਚੱਲੀ ਗਿਆ।
ਹੂੰ। ਜੀ।
ਇਹੀ ਤੇ ਗੱਲਾਂ ਨੇ ਨਾ ਸਾਹਿਬ। ਚਲੋ ਬਾਕੀ ਵਧੀਆ ਹੈ, ਠੀਕ ਹੈ ਜੀ।
ਜੀ, ਚਲੋ ਜੀ, ਚਲੋ ਕੁਝ ਈਜ਼ੀ ਹੁੰਦਾ ਤੇ ਆਪਾਂ ਸਵਾਗਤ ਕਰਦੇ ਹਾਂ ਉਸ ਚੀਜ਼ ਦਾ, ਪਰ ਇਹ ਆਪਾਂ ਇਹ ਕਹਿੰਦੇ ਹਾਂ ਕਿ ਭਾਈ ਈਜ਼ੀ ਬਹੁਤ ਕੁਝ ਕਰਨ ਦੀ ਜ਼ਰੂਰਤ ਹੈ। ਖੈਰ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਪਵਨਜੋਤ ਜੀ ਕਹਿ ਰਹੇ ਨੇ ਕਿ ਸੁਖਮ ਜੀ, ਤੁਸੀਂ ਇਨਸ਼ਾਅੱਲਾ ਕਿਉਂ ਬੋਲਦੇ ਹੋ? ਮਿੱਤਰੋ, ਅਸੀਂ ਥੋੜਾ ਜਿਹਾ ਕਿਤਾਬਾਂ ਕਤੂਬਾਂ ਨਾਲ ਜੁੜੇ ਹੋਏ ਬੰਦੇ ਹਾਂ ਤੇ ਸਾਰੇ ਤਰ੍ਹਾਂ ਦੇ ਮਿੱਤਰ ਆ ਸਾਡੇ।
ਹੂੰ ਇਹ ਸਾਹਿਤਕਾਰ ਨੇ ਜੀ, ਇਨਸ਼ਾਅੱਲਾ। ਕੋਈ ਕੋਈ ਗੱਲ ਨਹੀਂ ਯਾਰ, ਤੁਸੀਂ ਇੰਨੇ ਕਿਉਂ, ਮੈਨੂੰ ਸਮਝ ਨਹੀਂ ਲੱਗਦਾ। ਕਈ ਸੱਜਣ ਕੁਛ ਨਹੀਂ ਹੈ ਯਾਰ, ਕੀ ਗੱਲ ਹੈ?
ਹੂੰ।
ਜਦੋਂ ਆਪੇ ਕਹਿਣਗੇ ਕੁਦਰਤ ਕੇ ਸਭ ਬੰਦੇ ਯਾਰ, ਆਪੇ ਕਹਿਣਗੇ ਸਾਰੇ ਮਜ਼ਹਬਾਂ ਦਾ ਸਤਿਕਾਰ ਹੈ, ਫਿਰ ਕੀ ਫਰਕ ਪੈਂਦਾ ਯਾਰ ਜੇ ਕੋਈ ਇਨਸ਼ਾਅੱਲਾ ਕਹਿ ਦਿੰਦਾ ਹੈ ਜਾਂ ਜੇ ਕੋਈ ਬਿਸਮਿੱਲਾ ਕਹਿ ਦਿੰਦਾ ਹੈ, ਉਹ ਸਭ ਯਾਰ।
ਜੀ। ਬਿਲਕੁਲ। ਹੂੰ ਹੂੰ।